Activist ਅਤੇ ਸਿਆਸੀ ਟਿੱਪਣੀਕਾਰ ਮਾਲਵਿੰਦਰ ਸਿੰਘ ਮਾਲੀ ਦੀ ਮੋਹਾਲੀ C I A ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ। ਮਿਲੀ ਜਾਣਕਾਰੀ ਅਨੁਸਾਰ I T act ਦੇ ਤਹਿਤ ਮਾਲੀ ਦੀ ਇਹ ਗ੍ਰਿਫਤਾਰੀ ਹੋਈ ਹੈ। ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਹੋਰ ਆਗੂਆਂ ਨੇ ਵੀ ਇਸ ਗ੍ਰਿਫਤਾਰੀ ਨੂੰ ਨਾਜਾਇਜ਼ ਅਤੇ ਬਦਲਾਖੋਰੀ ਕਰਾਰ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਉਹਨਾਂ ਨੂੰ ਕਾਨੂੰਨੀ ਸਹਾਇਤਾ ਦੇਣ ਦੀ ਗੱਲ ਆਖੀ ਹੈ। ਸਿਆਸੀ ਲੀਡਰਾਂ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਨੇ ਵੀ ਇਸ ਗ੍ਰਿਫਤਾਰੀ ਦਾ ਵਿਰੋਧ ਕੀਤਾ ਹੈ। ਐਸ ਕੇ ਐਮ ਗੈਰ ਰਾਜਨੀਤਿਕ ਵੱਲੋਂ ਕਿਹਾ ਗਿਆ ਹੈ ਕਿ ਭਗਵੰਤ ਮਾਨ ਸਰਕਾਰ ਦੀਆਂ ਘਟੀਆ ਨੀਤੀਆਂ ਖਿਲਾਫ ਬੇਬਾਕ ਬੋਲਣ ਵਾਲੇ ਮਾਲਵਿੰਦਰ ਸਿੰਘ ਮਾਲੀ ਸਾਡੇ ਵੀ ਸਖਤ ਆਲੋਚਕ ਹਨ, ਪਰ ਉਹਨਾਂ ਉੱਪਰ ਭਗਵੰਤ ਮਾਨ ਸਰਕਾਰ ਵੱਲੋਂ ਆਪਣੇ ਹੀ ਵਰਕਰ ਵੱਲੋਂ ਸ਼ਿਕਾਇਤ ਕਰਵਾ ਕੇ ਕੀਤੀ ਪੁਲਸੀਆ ਧੱਕੇਸ਼ਾਹੀ ਦੀ ਨਾ ਸਿਰਫ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ, ਬਲਕਿ ਸਰਕਾਰ ਦੀਆਂ ਗਲਤ ਨੀਤੀਆਂ ਖਿਲਾਫ ਸੰਘਰਸ਼ ਕਰਨ ਵਾਲਿਆਂ ਸਭ ਲੋਕਾਂ ਨੂੰ ਇਹਨਾਂ ਗੱਲਾਂ ਤੋਂ ਸਬਕ ਲੈ ਕੇ ਨਿੱਕੇ ਵਿਚਾਰਕ ਵਖਰੇਵੇਂ ਪਾਸੇ ਰੱਖਦੇ ਹੋਏ ਇਕਜੁੱਟ ਹੋ ਕੇ ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕਰਨ ਦੀ ਵੀ ਸਲਾਹ ਦੇ ਰਹੇ ਹਾਂ, ਕਿਉਂਕਿ ਅੱਜ ਮਾਲੀ ਤੇ ਪਰਚਾ ਦਰਜ ਕੀਤਾ ਗਿਆ ਹੈ, ਕੱਲ੍ਹ ਕਿਸੇ ਹੋਰ ਦੀ ਵਾਰੀ ਤੇ ਪਰਸੋਂ ਕਿਸੇ ਹੋਰ ਦੀ। ਸੋ ਸੰਘਰਸ਼ ਕਰਨ ਵਾਲਿਆਂ ਦੇ ਨਿੱਕੇ ਮੋਟੇ ਵਖਰੇਵਿਆਂ ਦਾ ਫਾਇਦਾ ਉਠਾ ਕੇ ਇਸੇ ਤਰ੍ਹਾਂ ਹੀ ਪੰਜਾਬ ਦੀ ਗੈਰਤਮੰਦ ਤੇ ਬੁਲੰਦ ਆਵਾਜ਼ ਨੂੰ ਸਰਕਾਰਾਂ ਬੰਦ ਕਰਦੀਆਂ ਰਹਿਣਗੀਆਂ। ਇਸ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਮਾਲੀ ਸਾਹਿਬ ਸੋਸ਼ਲ ਮੀਡੀਆ ਉੱਤੇ ਆਪਣੇ ਵਿਚਾਰ ਪ੍ਰਗਟ ਕਰਨ ਲੱਗਿਆਂ ਤਿੱਖੇ ਤੇ ਚੋਭਵੇਂ ਸ਼ਬਦਾਂ ਦੀ ਵਰਤੋਂ ਕਰਦੇ ਹਨ, ਜੋ ਸਿਆਸਤਦਾਨਾਂ ਨੂੰ ਕਦੇ ਵੀ ਗਵਾਰਾ ਨਹੀਂ ਹੋਣਗੇ। ਉਹਨਾਂ ਦੀ ਇੱਕ ਆਪਣੀ ਲਿਖਣ ਸ਼ੈਲੀ ਤੇ ਬੋਲਣ ਦਾ ਸੁਭਾਅ ਹੈ। ਸਾਨੂੰ ਬੋਲਣ ਦਾ ਪੂਰਾ ਅਧਿਕਾਰ ਹੈ ਅਤੇ ਇਹ ਅਧਿਕਾਰ ਭਾਰਤੀ ਲੋਕਾਂ ਨੇ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕ ਕੇ ਆਪਣੇ ਪਿੰਡੇ ਉੱਤੇ ਤਸ਼ੱਦਦ ਹੰਢਾ ਕੇ ਕਮਾਇਆ ਹੈ। ਸਾਨੂੰ ਇਸ ਅਧਿਕਾਰ ਦੀ ਰਾਖੀ ਕਰਨੀ ਚਾਹੀਦੀ ਹੈ। ਵਿਚਾਰਾਂ ਨਾਲ ਸਹਿਮਤੀ ਜਾਂ ਅਸਹਿਮਤੀ ਇੱਕ ਵੱਖਰਾ ਵਿਸ਼ਾ ਹੈ, ਪਰ ਇਸ ਲਈ ਕਿਸੇ ਨਾਲ ਧੱਕਾ ਹਰਗਿਜ਼ ਵੀ ਬਰਦਾਸ਼ਤ ਨਹੀਂ। ਸੋ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਹੈ ਕਿ ਬਦਲਾਖੋਰੀ ਦੀ ਭਾਵਨਾ ਨਾਲ ਕੰਮ ਕਰਨਾ ਬੰਦ ਕਰਕੇ ਮਾਲਵਿੰਦਰ ਸਿੰਘ ਮਾਲੀ ਨੂੰ ਤੁਰੰਤ ਰਿਹਾ ਕੀਤਾ ਜਾਵੇ।
ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ।
ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ। ਅੱਛਾ, ਨਾ
ਇਹਨਾਂ ਦੇ ਪਿੰਡ ਤੋਂ।
ਸਟਾਫ ਦੇ ਇੰਸਪੈਕਟਰ ਨੇ, ਮੈਂ C I A staff Mohali ਤੋਂ ਹਾਂ ਜੀ, ਸਬ ਇੰਸਪੈਕਟਰ।
ਤੁਸੀਂ ਕਿਉਂ ਨਹੀਂ ਦੱਸਦੇ? ਓਕੇ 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 ਬਾਈ,
ਠੀਕ ਹੈ ਜੀ, ਹਾਂਜੀ। ਬਾਕੀ।
ਚੱਲੀਏ ਜੀ ਹੁਣ ਆਪਾਂ।
ਤੁਸੀਂ ਮੈਨੂੰ ਅਰੈਸਟ ਕਰ ਰਹੇ ਹੋ ਮੈਨੂੰ?
ਸਰ, ਮੈਂ ਜੋ ਕਹਿ ਰਿਹਾ, ਹਾਂ ਹਾਂ, ਬਿਲਕੁਲ ਆਏ ਹਾਂ।
ਅੱਛਾ ਜੀ।
ਰਿਸਪੈਕਟਫੁਲੀ ਤੁਹਾਡੇ ਨਾਲ ਗੱਲ ਹੁੰਦੀ ਹੈ।
ਨਾ ਭਾਈ ਜੀ, ਮੈਂ ਮੈਂ ਤੁਹਾਡੇ ਸਰਕਾਰ ਦੇ ਖਿਲਾਫ ਗੱਲ ਕੀਤੀ ਹੈ?
ਬਸ ਤੁਸੀਂ ਪੁੱਛ ਰਹੇ ਨਾ, ਤੁਹਾਨੂੰ ਅਸੀਂ ਇੰਟਰੋਡਕਸ਼ਨ ਦੇ ਦਿੱਤੀ, ਸਾਰਾ ਕੁਝ ਦੇ ਦਿੱਤਾ, ਕੱਲੀ ਕੱਲੀ ਗੱਲ ਹੋ ਗਈ ਸਾਡੀ। ਹੁਣ ਤੁਹਾਨੂੰ ਅਸੀਂ ਲਿਜਾਣਾ ਜ਼ਰੂਰ
ਮੇਰੇ ਖਿਲਾਫ ਐਫ ਆਈ ਆਰ ਕੀ ਦਰਜ ਹੈ, ਮੈਨੂੰ ਇਹ ਸਮਝਾਓ।
ਉਹ ਦੱਸ ਦਿੰਦੇ ਤੁਹਾਨੂੰ। ਹਾਂ,
ਨਹੀਂ, ਮੈਨੂੰ ਦਿਖਾਓ ਨਾ, ਵਾਰੰਟ ਦਿਖਾਓ।
ਮੈਂ ਕਿਹਾ ਵਾਰੰਟ ਦੀ, ਐਫ ਆਈ ਆਰ ਤੇ ਵਾਰੰਟ ਦੀ ਲੋੜ ਨਹੀਂ ਹੁੰਦੀ।
ਬਾਈ ਜੀ, warrant ਦੀ ਵਾਰੰਟ ਦੀ ਬਾਈ ਜੀ, ਵਾਰੰਟ ਦੀ ਲੋੜ ਹੁੰਦੀ ਆ ਕਿਸੇ ਦੇ ਘਰੇ ਜਾਣ ਦੀ, ਅਰੈਸਟ ਕਰਨ ਦੀ।
ਐਫ I R ਜਿਹੜੀ ਐਫ ਆਈ ਆਰ ਹੁੰਦੀ ਨਾ, ਉਹਦੇ ਵਿੱਚ ਬਾਜੀ ਜੋ ਮੈਂ ਕਹਿ ਰਿਹਾ, ਐਫ I R ਦੇ ਵਿੱਚ ਐਫ I R ਦੇ ਵਿੱਚ ਵਾਰੰਟ ਦੀ ਕੋਈ ਲੋੜ ਨਹੀਂ ਹੁੰਦੀ। ਵਾਰੰਟ ਦੀ ਤਾਂ ਲੋੜ ਹੈ ਜੇ ਤੁਹਾਡੀ ਅਸੀਂ ਕੰਧ ਪਾੜ ਕੇ ਟੱਪਣਾ ਓਪਨ ਦਰਵਾਜ਼ੇ ਤੋਂ।
ਨਾ ਨਾ, ਜ਼ਬਾਨਬੰਦੀ ਹੋਰ ਕੱਖ ਨਹੀਂ ਹੈ।
ਝੂਠੀ ਐਫ ਆਈ ਆਰ, ਕੋਈ ਸਬੂਤ ਨਹੀਂ, ਸਿਰਫ ਇੱਕ ਬੰਦੇ ਦਾ ਬਿਆਨ ਆ। ਇਹਨਾਂ ਧਾਰਮਿਕ ਭਾਵਨਾਵਾਂ ਭੜਕਾਈਆਂ, ਕੋਈ ਵੀਡੀਓ ਨਹੀਂ, ਕੋਈ ਲਿਖਤ ਨਹੀਂ।
ਮਾਲੀ ਸਾਹਿਬ, ਕਿਸੇ ਕਿਸਮ ਦਾ ਹਜੇ ਤੱਕ ਕੋਈ ਇਨਵੈਸਟੀਗੇਸ਼ਨ ਤੁਹਾਡੇ ਤੋਂ ਕੀਤੀ ਗਈ ਹੋਵੇ ਹੁਣ ਤੱਕ ਜਿਹੜੀ?
ਕੋਈ ਇਨਵੈਸਟੀਗੇਸ਼ਨ ਕਰਨ ਵਾਲੀ ਚੀਜ਼ ਹੈ ਨਹੀਂ। ਪੁਲਿਸ ਦਾ ਰਵੱਈਆ ਮੇਰੇ ਨਾਲ ਬਹੁਤ ਵਧੀਆ ਰਿਹਾ, ਸਤਿਕਾਰ ਵਾਲਾ ਰਿਹਾ, ਇਹ 'ਚ ਕੋਈ ਦੋ ਰਾਵਾਂ ਨਹੀਂ ਮੇਰੇ ਤੋਂ ਪੁੱਛ ਗਿੱਛ ਕਰਨ ਵਾਲਾ ਇਸ਼ੂ ਹੀ ਨਹੀਂ ਸੀ ਵੀ ਮੇਰੀ ਇੰਟਰੋਗੇਸ਼ਨ ਦੀ ਲੋੜ ਹੋਵੇ, ਰਿਮਾਂਡ ਦੀ ਲੋੜ ਹੋਵੇ।
ਜੀ। IT act ਦਾ ਪਰਚਾ ਪਾਇਆ ਭਾਵਨਾਵਾਂ ਭੜਕਾਉਣ ਦਾ ਜਿਹੜਾ ਉਹ
ਜੇ ਤੁਹਾਨੂੰ ਪਤਾ ਕਿ ਕੀ ਕੀ ਮਸਲਾ ਹੈਗਾ, ਉਹ ਤੁਸੀਂ ਕੋਈ ਇਦਾਂ ਦਾ ਬਿਆਨ ਦਿੱਤਾ?
ਬਿਲਕੁਲ ਨਹੀਂ, ਸਗੋਂ ਮੈਂ ਉਲਟ ਦਿੱਤਾ। ਮੈਂ ਕਿਹਾ ਵੀ ਜਿਹੜੇ ਲੀਡਰ ਆਪਦੇ ਆਪ ਨੂੰ ਰੱਬ ਦਾ ਦੂਤ ਦੱਸਦੇ ਨੇ, ਉਹ ਗਲਤ ਆ।
ਐਕਟਿਵਿਸਟ ਅਤੇ ਸਿਆਸੀ ਟਿੱਪਣੀਕਾਰ ਮਾਲਵਿੰਦਰ ਸਿੰਘ ਮਾਲੀ ਦੀ ਮੋਹਾਲੀ C I A ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ। ਮਿਲੀ ਜਾਣਕਾਰੀ ਅਨੁਸਾਰ I T act ਦੇ ਤਹਿਤ ਮਾਲੀ ਦੀ ਗ੍ਰਿਫਤਾਰੀ ਹੋਈ ਹੈ। ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਹੋਰ ਆਗੂਆਂ ਨੇ ਵੀ ਇਸ ਗ੍ਰਿਫਤਾਰੀ ਨੂੰ ਨਾਜਾਇਜ਼ ਅਤੇ ਬਦਲਾਖੋਰੀ ਕਰਾਰ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਉਹਨਾਂ ਨੂੰ ਕਾਨੂੰਨੀ ਸਹਾਇਤਾ ਦੇਣ ਦੀ ਗੱਲ ਆਖੀ ਹੈ। ਸਿਆਸੀ ਲੀਡਰਾਂ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਨੇ ਵੀ ਇਸ ਗ੍ਰਿਫਤਾਰੀ ਦਾ ਵਿਰੋਧ ਕੀਤਾ ਹੈ। ਐਸਕੇਐਮ ਗੈਰ ਰਾਜਨੀਤਿਕ ਵੱਲੋਂ ਕਿਹਾ ਗਿਆ ਹੈ ਕਿ ਭਗਵੰਤ ਮਾਨ ਸਰਕਾਰ ਦੀਆਂ ਘਟੀਆ ਨੀਤੀਆਂ ਖਿਲਾਫ ਬੇਬਾਕ ਬੋਲਣ ਵਾਲੇ ਮਾਲਵਿੰਦਰ ਸਿੰਘ ਮਾਲੀ ਸਾਡੇ ਵੀ ਸਖਤ ਆਲੋਚਕ ਹਨ, ਪਰ ਉਹਨਾਂ ਉੱਪਰ ਭਗਵੰਤ ਮਾਨ ਸਰਕਾਰ ਵੱਲੋਂ ਆਪਣੇ ਹੀ ਵਰਕਰ ਵੱਲੋਂ ਸ਼ਿਕਾਇਤ ਕਰਵਾ ਕੇ ਕੀਤੀ ਪੁਲਸੀਆ ਧੱਕੇਸ਼ਾਹੀ ਦੀ ਨਾ ਸਿਰਫ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ, ਬਲਕਿ ਸਰਕਾਰ ਦੀਆਂ ਗਲਤ ਨੀਤੀਆਂ ਖਿਲਾਫ ਸੰਘਰਸ਼ ਕਰਨ ਵਾਲਿਆਂ ਸਭ ਲੋਕਾਂ ਨੂੰ ਇਹਨਾਂ ਗੱਲਾਂ ਤੋਂ ਸਬਕ ਲੈ ਕੇ ਨਿੱਕੇ ਵਿਚਾਰਕ ਵਖਰੇਵੇਂ ਪਾਸੇ ਰੱਖਦੇ ਹੋਏ ਇਕਜੁੱਟ ਹੋ ਕੇ ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕਰਨ ਦੀ ਵੀ ਸਲਾਹ ਦੇ ਰਹੇ ਹਾਂ, ਕਿਉਂਕਿ ਅੱਜ ਮਾਲੀ ਤੇ ਪਰਚਾ ਦਰਜ ਕੀਤਾ ਗਿਆ ਹੈ, ਕੱਲ੍ਹ ਕਿਸੇ ਹੋਰ ਦੀ ਵਾਰੀ ਤੇ ਪਰਸੋਂ ਕਿਸੇ ਹੋਰ ਦੀ। ਸੋ ਸੰਘਰਸ਼ ਕਰਨ ਵਾਲਿਆਂ ਦੇ ਨਿੱਕੇ ਮੋਟੇ ਵਖਰੇਵਿਆਂ ਦਾ ਫਾਇਦਾ ਉਠਾ ਕੇ ਇਸੇ ਤਰ੍ਹਾਂ ਹੀ ਪੰਜਾਬ ਦੀ ਗੈਰਤਮੰਦ ਤੇ ਬੁਲੰਦ ਆਵਾਜ਼ ਨੂੰ ਸਰਕਾਰਾਂ ਬੰਦ ਕਰਦੀਆਂ ਰਹਿਣਗੀਆਂ। ਇਸ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਮਾਲੀ ਸਾਹਿਬ ਸੋਸ਼ਲ ਮੀਡੀਆ ਉੱਤੇ ਆਪਣੇ ਵਿਚਾਰ ਪ੍ਰਗਟ ਕਰਨ ਲੱਗਿਆਂ ਤਿੱਖੇ ਤੇ ਚੋਣਵੇਂ ਸ਼ਬਦਾਂ ਦੀ ਵਰਤੋਂ ਕਰਦੇ ਹਨ, ਜੋ ਸਿਆਸਤਦਾਨਾਂ ਨੂੰ ਕਦੇ ਵੀ ਗਵਾਰਾ ਨਹੀਂ ਹੋਣਗੇ। ਉਹਨਾਂ ਦੀ ਇੱਕ ਆਪਣੀ ਲਿਖਣ ਸ਼ੈਲੀ ਤੇ ਬੋਲਣ ਦਾ ਸੁਭਾਅ ਹੈ। ਸਾਨੂੰ ਬੋਲਣ ਦਾ ਪੂਰਾ ਅਧਿਕਾਰ ਹੈ ਅਤੇ ਇਹ ਅਧਿਕਾਰ ਭਾਰਤੀ ਲੋਕਾਂ ਨੇ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕ ਕੇ ਆਪਣੇ ਪਿੰਡੇ ਉੱਤੇ ਤਸ਼ੱਦਦ ਹੰਢਾ ਕੇ ਕਮਾਇਆ ਹੈ। ਸਾਨੂੰ ਇਸ ਅਧਿਕਾਰ ਦੀ ਰਾਖੀ ਕਰਨੀ ਚਾਹੀਦੀ ਹੈ। ਵਿਚਾਰਾਂ ਨਾਲ ਸਹਿਮਤੀ ਜਾਂ ਅਸਹਿਮਤੀ ਇੱਕ ਵੱਖਰਾ ਵਿਸ਼ਾ ਹੈ, ਪਰ ਇਸ ਲਈ ਕਿਸੇ ਨਾਲ ਧੱਕਾ ਹਰਗਿਜ਼ ਵੀ ਬਰਦਾਸ਼ਤ ਨਹੀਂ। ਸੋ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਹੈ ਕਿ ਬਦਲਾਖੋਰੀ ਦੀ ਭਾਵਨਾ ਨਾਲ ਕੰਮ ਕਰਨਾ ਬੰਦ ਕਰਕੇ ਮਾਲਵਿੰਦਰ ਸਿੰਘ ਮਾਲੀ ਨੂੰ ਤੁਰੰਤ ਰਿਹਾ ਕੀਤਾ ਜਾਵੇ।
ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ।
ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ।
ਅੱਛਾ, ਇਹਨਾਂ ਦੇ ਪਿੰਡ ਤੋਂ।
ਨਾ ਤੁਸੀਂ ਕਿਹਨੂੰ ਦੱਸਦੇ?
ਮੈਂ C I A staff Mohali ਤੋਂ ਹਾਂ ਜੀ, ਸਬ ਇੰਸਪੈਕਟਰ।
ਓਕੇ।
ਠੀਕ ਹੈ ਜੀ, ਹਾਂਜੀ।
ਬਾਕੀ ਤੁਸੀਂ ਮੈਨੂੰ ਅਰੈਸਟ ਕਰ ਰਹੇ ਹੋ ਮੈਨੂੰ?
ਚੱਲੀਏ ਜੀ ਹੁਣ ਆਪਾਂ। ਸਰ, ਮੈਂ ਜੋ ਕਹਿ ਰਿਹਾ। ਹਾਂ ਹਾਂ, ਬਿਲਕੁਲ ਆਏ ਹਾਂ।
ਅੱਛਾ ਜੀ।
ਰਿਸਪੈਕਟਫੁਲੀ ਤੁਹਾਡੇ ਨਾਲ ਗੱਲ ਹੁੰਦੀ ਹੈ।
ਨਾ ਭਾਈ ਜੀ, ਮੈਂ ਮੈਂ ਤੁਹਾਡੇ ਸਰਕਾਰ ਦੇ ਖਿਲਾਫ ਗੱਲ ਕੀਤੀ ਹੈ?
ਬਸ ਤੁਸੀਂ ਪੁੱਛ ਰਹੇ ਨਾ, ਤੁਹਾਨੂੰ ਅਸੀਂ ਇੰਟਰੋਡਕਸ਼ਨ ਦੇ ਦਿੱਤੀ, ਸਾਰਾ ਕੁਝ ਦੇ ਦਿੱਤਾ, ਕੱਲੀ ਕੱਲੀ ਗੱਲ ਹੋ ਗਈ ਸਾਡੀ। ਹੁਣ ਤੁਹਾਨੂੰ ਅਸੀਂ ਲਿਜਾਣਾ ਚਾਹੁੰਦੇ ਹਾਂ।
ਮੇਰੇ ਖਿਲਾਫ ਐਫ ਆਈ ਆਰ ਕੀ ਦਰਜ ਹੈ, ਮੈਨੂੰ ਇਹ ਸਮਝਾਓ।
ਉਹ ਦੱਸ ਦਿੰਦੇ ਤੁਹਾਨੂੰ। ਹਾਂ, ਦੱਸ ਦੋ ਮੈਨੂੰ।
ਨਹੀਂ, ਮੈਨੂੰ ਦਿਖਾਓ ਨਾ, ਵਾਰੰਟ ਦਿਖਾਓ।
ਮੈਂ ਕਿਹਾ ਵਾਰੰਟ ਦੀ, ਐਫ ਆਈ ਆਰ ਤੇ ਵਾਰੰਟ ਦੀ ਲੋੜ ਨਹੀਂ ਹੁੰਦੀ।
ਬਾਈ ਜੀ, warrant ਦੀ ਵਾਰੰਟ ਦੀ ਬਾਈ ਜੀ, ਵਾਰੰਟ ਦੀ ਲੋੜ ਹੁੰਦੀ ਆ ਕਿਸੇ ਦੇ ਘਰੇ ਜਾਣ ਦੀ, ਅਰੈਸਟ ਕਰਨ ਦੀ।
ਐਫ I R ਜਿਹੜੀ ਐਫ ਆਈ ਆਰ ਹੁੰਦੀ ਨਾ, ਉਹਦੇ ਵਿੱਚ ਬਾਜੀ ਜੋ ਮੈਂ ਕਹਿ ਰਿਹਾ, ਐਫ I R ਦੇ ਵਿੱਚ ਐਫ I R ਦੇ ਵਿੱਚ ਵਾਰੰਟ ਦੀ ਕੋਈ ਲੋੜ ਨਹੀਂ ਹੁੰਦੀ। ਵਾਰੰਟ ਦੀ ਤਾਂ ਲੋੜ ਹੈ ਜੇ ਤੁਹਾਡੀ ਅਸੀਂ ਕੰਧ ਪਾੜ ਕੇ ਟੱਪਣਾ ਓਪਨ ਜੇ ਕੋਈ।
ਨਾ ਨਾ। ਜ਼ਬਾਨਬੰਦੀ, ਹੋਰ ਕੱਖ ਨਹੀਂ ਹੈ। ਝੂਠੀ ਐਫ ਆਈ ਆਰ, ਕੋਈ ਸਬੂਤ ਨਹੀਂ, ਸਿਰਫ ਇੱਕ ਬੰਦੇ ਦਾ ਬਿਆਨ ਆ। ਇਹਨੇ ਧਾਰਮਿਕ ਭਾਵਨਾਵਾਂ ਭੜਕਾਈਆਂ, ਕੋਈ ਵੀਡੀਓ ਨਹੀਂ, ਕੋਈ ਲਿਖਤ ਨਹੀਂ।
ਮਾਲੀ ਸਾਹਿਬ, ਕਿਸੇ ਕਿਸਮ ਦਾ ਹਜੇ ਤੱਕ ਕੋਈ ਇਨਵੈਸਟੀਗੇਸ਼ਨ ਤੁਹਾਡੇ ਤੋਂ ਕੀਤੀ ਗਈ ਹੋਵੇ ਹੁਣ ਤੱਕ ਜਿਹੜੀ?
ਕੋਈ ਇਨਵੈਸਟੀਗੇਸ਼ਨ ਕਰਨ ਵਾਲੀ ਚੀਜ਼ ਹੈ ਨਹੀਂ। ਪੁਲਿਸ ਦਾ ਰਵੱਈਆ ਮੇਰੇ ਨਾਲ ਬਹੁਤ ਵਧੀਆ ਰਿਹਾ, ਸਤਿਕਾਰ ਵਾਲਾ ਰਿਹਾ, ਇਹ 'ਚ ਕੋਈ ਦੋ ਰਾਵਾਂ ਨਹੀਂ।
ਜੀ, ਜਿਸ ਤਰੀਕੇ
ਮੇਰੇ ਤੋਂ ਪੁੱਛਗਿੱਛ ਕਰਨ ਵਾਲਾ ਇਸ਼ੂ ਹੀ ਨਹੀਂ ਸੀ ਵੀ ਮੇਰੀ ਇੰਟਰੋਗੇਸ਼ਨ ਦੀ ਲੋੜ ਹੋਵੇ, ਰਿਮਾਂਡ ਦੀ ਲੋੜ ਹੋਵੇ।
I T act ਦਾ ਪਰਚਾ ਪਾਇਆ ਭਾਵਨਾਵਾਂ ਭੜਕਾਉਣ ਦਾ ਜਿਹੜਾ
ਹੂੰ
ਹਾਂ,
ਤੇ ਤੁਹਾਨੂੰ ਪਤਾ ਕਿ ਕੀ ਕੀ ਮਸਲਾ ਹੈਗਾ ਉਹ?
ਉਹ ਉਹ ਕਿਉਂ?
ਤੁਸੀਂ ਕੋਈ ਇਦਾਂ ਦਾ ਬਿਆਨ ਦਿੱਤਾ?
ਬਿਲਕੁਲ ਨਹੀਂ, ਸਗੋਂ ਮੈਂ ਉਲਟ ਦਿੱਤਾ।
ਹੂੰ।
ਮੈਂ ਕਿਹਾ ਵੀ ਜਿਹੜੇ ਲੀਡਰ ਆਪਦੇ ਆਪ ਨੂੰ ਰੱਬ ਦਾ ਦੂਤ ਦੱਸਦੇ ਨੇ, ਉਹ ਗਲਤ ਆ।